ਲਓ ਜੀ, ਤੁਹਾਨੂੰ ਦਿਖਾਉਣ ਲੱਗੇ ਹਾਂ ਅੱਜ ਜਿਹੜੇ ਕਮਰੇ ਦੇ ਵਿੱਚ ਅਸੀਂ ਰਹੇ ਸੀ। ਕਮਰਾ ਨੰਬਰ 110, ਗੁਰੂ ਕਾ ਤਾਲ ਗੁਰਦੁਆਰਾ ਸਾਹਿਬ ਦੇ ਵਿੱਚ ਸਾਨੂੰ ਇਹ ਰੂਮ ਮਿਲਿਆ। ਇਸ ਰੂਮ ਦੇ ਵਿੱਚ ਏਸੀ ਦਾ ਪ੍ਰਬੰਧ ਸੀ ਹੈਗਾ, ਪਰ ਗੀਜ਼ਰ ਨਹੀਂ ਸੀ ਮਿਲਿਆ। ਠੀਕ ਹੈ, ਇਸ ਰੂਮ ਦਾ ਸਾਨੂੰ ਰੈਂਟ ਪੇ ਕਰਨਾ ਪਿਆ, ਉਹ ਰੈਂਟ ਪੇ ਕਰਨਾ ਪਿਆ 600 ਰੁਪਈਆ। ਵੈਸੇ ਠੀਕ ਸੀ, ਇਹ ਕਹਿ ਦਈਏ ਚਾਰ ਪੰਜ ਬੰਦਿਆਂ ਲਈ ਬੜੇ ਆਰਾਮ ਨਾਲ ਰਿਹਾ ਜਾ ਸਕਦਾ ਸੀ ਰੂਮ ਦੇ ਵਿੱਚ। ਲਓ ਜੀ, ਹੁਣ ਅੱਗੇ ਵੱਲ ਨੂੰ ਤੁਰਦੇ ਹਾਂ। ਸਵੇਰ ਦਾ ਸਮਾਂ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਗੁਰੂ ਕਾ ਤਾਲ, ਆਗਰਾ। ਬਹੁਤ ਵਧੀਆ ਨਜ਼ਾਰਾ।
ਬੱਸ ਤਿਆਰ ਹੈ ਜੀ।
ਹਾਂਜੀ, ਇਹ ਦੇਖੋ ਹੁਣ ਭਾਈ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ, ਭੋਰਾ ਸਾਹਿਬ।
ਗੁਰੂ ਗੋਬਿੰਦ ਸੂਰਾ।
ਗੁਰੂ ਹਰਗੋਬਿੰਦ ਸਿੰਘ ਜੀ ਸਾਹਿਬ ਜੀ, ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ। ਗੁਰੂ ਹਰਗੋਬਿੰਦ ਸਿੰਘ ਜੀ ਆਏ ਹੋਏ।
ਚਾਰ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ ਇਹ। ਇਸ ਭੋਰਾ ਸਾਹਿਬ ਦੇ ਵਿੱਚ ਗੁਰੂ ਸਾਹਿਬ 9 ਦਿਨ ਰਹੇ ਸਨ। ਹਾਂਜੀ, ਆਪਾਂ ਸੰਗਤ ਜੀ, ਆਪਾਂ ਅੱਗੇ ਦਰਸ਼ਨ ਕਰ ਰਹੇ ਹਾਂ ਉਸ ਸਥਾਨ ਦੇ, ਜਿਸ ਸਥਾਨ ਦੇ ਉੱਤੇ ਆ ਕੇ ਗੁਰੂ ਸਾਹਿਬ ਨੇ ਜਿਹੜੇ ਉਹ ਪਹਿਲਾਂ ਆ ਕੇ ਇੱਥੇ ਰਹੇ ਸਨ। ਸਾਹਮਣੇ ਜਿਹੜਾ ਸਾਹਮਣੇ ਨਜ਼ਰ ਆ ਰਿਹਾ ਆਪਾਂ ਨੂੰ
ਉਹ ਮੰਜੀ ਸਾਹਿਬ ਗੁਰਦੁਆਰਾ।
ਮੰਜੀ ਸਾਹਿਬ ਗੁਰਦੁਆਰਾ ਸਾਹਿਬ।
ਆਪਾਂ ਹੁਣ ਚੱਲ ਕੇ ਉੱਥੇ ਦੇ, ਇਹ ਹੈਗਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਗੁਰਦੁਆਰਾ ਮੰਜੀ ਸਾਹਿਬ।
ਪੰਥ ਮਹਾਰਾਜ ਕੇ।
ਇਹ ਚਾਰ ਗੁਰੂ ਸਾਹਿਬਾਨ ਦੇ ਚਰਨ ਛੋਹ ਸਥਾਨ ਹੈ, ਜਿੱਥੇ ਆ ਕੇ
ਦੇਵ ਜੀ ਵੀ ਆਏ ਹੋਏ ਨੇ,
ਗੁਰੂ ਨਾਨਕ ਦੇਵ ਜੀ, ਗੁਰੂ ਹਰਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਸਥਾਨ ਹੈ।
ਜੀ ਵੀ ਆਏ ਹੋਏ ਨੇ,
ਗੁਰੂ ਨਾਨਕ ਪਾਤਸ਼ਾਹ ਨੇ ਜਿਹੜੇ ਉਹ ਪਹਿਲੀ ਉਦਾਸੀ ਦੇ ਵਿੱਚ ਇੱਥੇ I think ਆਏ ਸੀ। ਬਾਕੀ ਮੈਂ ਇਸ ਦਾ ਕਮੈਂਟ ਹੈ ਜਿਹੜਾ ਇਸ ਦੇ ਉੱਤੇ ਸਕਰੀਨਸ਼ਾਟ ਦੇ ਉੱਤੇ ਲਾ ਦੂੰਗਾ।
ਉਹ ਇਤਿਹਾਸ ਦੱਸਿਆ, ਉਹਦੇ ਵਿੱਚ ਦੱਸਿਆ ਹੋਇਆ ਵੀ ਕਿਹੜੇ ਸਾਲ ਚ ਆਏ। ਇਤਿਹਾਸ ਸਾਂਝਾ ਕਰਿਆ। ਬਣਿਆ ਹੋਇਆ ਬਹੁਤ ਵਧੀਆ ਹੈ ਨਾ।
ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ, ਬਹੁਤ ਪੁਰਾਣਾ ਗੁਰੂ ਘਰ ਹੈ ਹੈਗਾ, ਇਤਿਹਾਸਕ ਸਥਾਨ ਨੇ।
ਦੇਖੋ ਕਿੰਨੇ ਵਧੀਆ ਬਣਾਏ ਹੋਏ ਨੇ। ਹਾਂਜੀ, ਆਪਾਂ ਦਰਸ਼ਨ ਕਰ ਰਹੇ ਹਾਂ ਗੁਰੂ ਕਾ ਤਾਲ ਗੁਰਦੁਆਰਾ ਸਾਹਿਬ ਦੇ। ਇਹ ਇਤਿਹਾਸਕ ਸਥਾਨ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ ਆਗਰਾ, ਉੱਤਰ ਪ੍ਰਦੇਸ਼ ਦੇ ਵਿੱਚ ਹੈ। ਆਗਰਾ ਦੀ ਧਰਤੀ ਨੂੰ ਚਾਰ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਹੈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੱਖਣ ਦੀ ਉਦਾਸੀ ਤੋਂ ਵਾਪਸੀ ਸਮੇਂ ਤਕਰੀਬਨ ਸਨ 1509, 90, 10 ਈਸਵੀ ਵਿੱਚ, 9-10 ਈਸਵੀ ਵਿੱਚ ਸ੍ਰੀ ਗੁਰੂ ਹਰਗੋਬਿੰਦ ਜੀ, ਸਨ 1612 ਈਸਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਸਨ 1675 ਈਸਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸਨ 1707 ਈਸਵੀ ਗੁਰੂ ਕਾ ਤਾਲ ਵਿਖੇ, ਸਨ 1675 ਈਸਵੀ ਵਿੱਚ ਕਲਯੁਗ ਦੇ ਭਿਆਨਕ ਸਮੇਂ ਵਿੱਚ ਧਰਮ ਰੱਖਿਅਕ ਤਿਲਕ ਜੰਜੂ ਦੇ ਰਾਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਸ ਧਰਤੀ ਤੇ ਆਪਣੇ ਪਾਵਨ ਚਰਨ ਪਾਏ ਅਤੇ ਇੱਕ ਗਰੀਬ ਚਰਵਾਹਾ ਜੋ ਭੇਡਾਂ ਬੱਕਰੀਆਂ ਚਾਰਨ ਵਾਲਾ ਹਸਨ ਅਲੀ ਸੀ, ਉਸ ਰਾਹੀਂ ਆਪ ਗ੍ਰਿਫਤਾਰ ਹੋਣ ਦਾ ਕੌਤਕ ਰਚਿਆ ਅਤੇ ਸਮੇਂ ਦੇ ਮੁਗਲ ਸ਼ਾਸਕ ਔਰੰਗਜ਼ੇਬ ਦੀਆਂ ਫੌਜਾਂ ਪਾਸ ਗ੍ਰਿਫਤਾਰੀ ਦਿੱਤੀ ਅਤੇ ਆਪਣੀ ਗ੍ਰਿਫਤਾਰੀ ਦਾ ਇਨਾਮ 500 ਮੋਹਰਾਂ ਉਸ ਗਰੀਬ ਹਸਨ ਅਲੀ ਨੂੰ ਦਿਵਾਈਆਂ ਅਤੇ ਉਸ ਦੀ ਗਰੀਬੀ ਕੱਟੀ। ਇਸ ਥਾਂ ਤੇ ਗੁਰਦੁਆਰਾ ਮੰਜੀ ਸਾਹਿਬ ਸੁਸ਼ੋਭਿਤ ਹੈ। ਉਪਰੰਤ ਗੁਰੂ ਜੀ 9 ਦਿਨ ਤੱਕ ਭੋਰਾ ਸਾਹਿਬ ਵਿਖੇ ਨਜ਼ਰਬੰਦ ਰਹੇ, ਜੋ ਕਿ ਪਹਿਲਾਂ ਤੋਂ ਹੀ ਬਾਰਾਂਦਰੀ ਬਣੀ ਹੋਈ ਸੀ। ਥੱਲੇ ਤਹਿਖਾਨਾ ਹੈ, ਜਿਸ ਨੂੰ ਹੁਣ ਸਤਿਕਾਰ ਸਹਿਤ ਭੋਰਾ ਸਾਹਿਬ ਕਿਹਾ ਜਾਂਦਾ ਹੈ। ਸੰਗਤਾਂ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਹਨ। ਉਪਰੰਤ ਗੁਰੂ ਜੀ ਨੂੰ ਪੰਜਾਂ ਸਿੱਖਾਂ ਸਹਿਤ ਭਾਰੀ ਫੌਜ ਦੀ ਨਿਗਰਾਨੀ ਵਿੱਚ ਦਿੱਲੀ ਲਿਜਾਇਆ ਗਿਆ, ਜਿੱਥੇ ਗੁਰੂ ਜੀ ਨੇ ਹਿੰਦੂ ਧਰਮ ਬਚਾਉਣ ਲਈ ਮਹਾਨ ਸ਼ਹਾਦਤ ਦਿੱਤੀ।
ਜਿਹੜੇ ਆਪਾਂ ਦਰਸ਼ਨ ਕਰ ਸਕਦੇ ਹਾਂ ਹੁਣ ਉਸ ਸਥਾਨ ਦੇ, ਜਿਸ ਸਥਾਨ ਦੇ ਉੱਤੇ ਗੁਰੂ ਸਾਹਿਬ ਨੇ ਜਿਹੜੇ ਸਭ ਤੋਂ ਪਹਿਲਾਂ ਆ ਕੇ ਇੱਥੇ ਰੁਕੇ ਸਨ।
ਭਾਈ ਨੰਦ ਲਾਲ ਜੀ, ਭਾਈ ਗੁਰਦਾਸ ਜੀ ਆਗਰਾ ਵਿਖੇ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਸਨ 1971 ਈਸਵੀ ਵਿੱਚ ਸਮੂਹ ਸਾਧ ਸੰਗਤਾਂ ਆਗਰਾ ਇਲਾਕਾ ਨਿਵਾਸੀ ਸੰਗਤਾਂ ਨੇ ਇਸ ਮਹਾਨ ਇਤਿਹਾਸਕ ਸਥਾਨ ਦੀ ਕਾਰ ਸੇਵਾ ਸੰਤ ਬਾਬਾ ਸਾਧੂ ਸਿੰਘ ਮੋਨੀ ਜੀ, ਸੰਤ ਬਾਬਾ ਨਿਰੰਜਨ ਸਿੰਘ ਜੀ, ਬਾਬਾ ਪ੍ਰੀਤਮ ਸਿੰਘ ਜੀ ਸੇਵਕ ਜਥੇ ਨੂੰ ਸੌਂਪੀ ਗਈ। ਪਾਵਨ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕੀਤੇ ਗੁਰਬਾਣੀ ਦਾ ਜਾਪ, ਗੁਰੂ ਕਾ ਲੰਗਰ ਆਰੰਭ ਕੀਤਾ, ਜੋ 24 ਘੰਟੇ ਅਟੁੱਟ ਨਿਰੰਤਰ ਵਰਤ ਰਿਹਾ ਹੈ। ਦਿਨ ਰਾਤ ਸੰਗਤਾਂ ਦੀ ਆਵਾਜਾਈ ਆਰੰਭ।
ਉਹ ਜਿਹੜੀ ਗੁੰਮਤ ਬਣੀ ਹੋਈ ਹੈ।
ਹਾਂ, ਔਰੰਗਜ਼ੇਬ ਟਾਈਮ ਦੀ ਬਣੀ ਹੈ।
ਠੀਕ
ਉਹ ਸਾਰਾ ਤਾਲਾਬ ਆਉਂਦਾ।
ਇਹ ਤਲਾਬ ਉਹ ਜਿਹੜਾ ਅੱਗੇ ਤੱਕ ਮਤਲਬ ਸਾਰਾ ਏਰੀਆ ਜਿਹੜਾ ਬਣਿਆ ਹੋਇਆ।
ਹਾਂਜੀ ਹਾਂਜੀ, ਆਓ ਤੁਹਾਨੂੰ ਜਿਹੜਾ ਮਹਾਰਾਜ ਦੇਈਏ।
ਇਹ ਕੰਨ ਕਿਤੇ ਟਾਈਮ ਦੀ ਹੈ, ਇਹ ਕੰਧਾਂ ਸਾਰੀ ਵੇਲੇ ਦੀ ਕੋਠੇ ਲੱਗੀਆਂ, ਪੁਰਾਣੀਆਂ ਕੰਧਾਂ ਨੇ ਇਹ ਸਾਰੀਆਂ।
ਅੱਛਾ। ਹਾਂਜੀ ਹਾਂਜੀ। ये अपने गाइड है पृथ्वीनाथ इसका टूरिस्ट का स्टोर बनाया है। अच्छा। ये बनाया है ये ਆਪਾਂ ਫਿਰ ਸਾਨੂੰ ਸੇਵਾ ਕਰ ਰਹੇ ਹਾਂ। ਸੇਵਾ ਕਰਕੇ ਫਿਰ ਠੀਕ ਹੈ। ਇਹ ਮਾਲੀ ਲੋਕ ਇੱਧਰ ਡੰਗਰ ਪਸ਼ੂ ਵਗੈਰਾ ਦਾ ਪ੍ਰਬੰਧ। ਇਹ ਆਪਣੇ ਮਾਲੀ ਜਿਹੜੇ ਠੀਕ ਹੈ। ਠੀਕ ਹੈ।
ਠੀਕ।
ਤੇ ਤਾਲਾ ਵੀ ਹੁੰਦਾ ਇਹ ਗੁੰਮਟ ਸੀ, ਉਹ ਸਾਹਮਣੇ ਗੁੰਮਟਾਂ
ਇਹ ਸਾਰਾ ਤਲਾਬ ਹੁੰਦਾ ਸੀ
ਠੀਕ ਹੈ।
ਜਿਹੜਾ ਸਾਹਮਣੇ ਆਪਾਂ ਦੇਖ ਰਹੇ ਹਾਂ, ਪੁਰਾਣੀਆਂ ਕੰਧਾਂ।
ਇਹ ਰਾਜੇ ਕੇ ਹਾਥੀ ਘੋੜੇ ਇੱਥੇ ਆਉਂਦੇ ਸੀ, ਉਹਨਾਂ ਦੀ ਲੇਬਰ ਇੱਥੇ ਰਹਿੰਦੀ ਸੀ ਸਾਰੇ ਦਿਨ, ਸ਼ਾਮ ਨੂੰ ਕਿਲੇ ਲੈ ਜਾਂਦੇ ਸੀ।
ਹੂੰ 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 ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹ ਚਾਰ ਦੀਵਾਰੀ ਬਾਅਦ 'ਚ ਮੁੜ ਕੇ ਕਰਾਈ ਹੈ।
ਅੱਛਾ ਜੀ, ਆਹ ਵਾਲੀ ਹੈ ਜਿਹੜੀ ਬਾਹਰਲੀ ਬਾਉਂਡਰੀ ਹੈ ਜਿਹੜੀ, ਹੈ ਨਾ?
ਇਹ ਚਾਰ ਗੁੰਮਟੇ ਹੁੰਦੀ ਸੀ, ਚਾਰ ਉੱਪਰਲੇ ਪਾਸੇ, ਚਾਰ ਚਾਰ ਉੱਪਰਲੇ ਪਾਸੇ।
ਹੂੰ ਠੀਕ ਹੈ ਜੀ।
ਇਹ ਤੇ ਇਤਿਹਾਸ ਹੈ। ਇਹ ਗੱਲਾਂ ਉਸ ਟਾਈਮ ਦੀ ਹੈ,
ਇੱਕ ਪੁਰਾਤਨ ਉਹੀ ਸਾਰਾ।
ਪੁਰਾਤਨ ਪੁਰਾਤਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਬਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਇਸ ਟਾਈਮ ਆਗਰਾ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਲਵੇ, ਤੇ ਇੱਥੋਂ ਅਗਲੇ ਪੜਾਅ ਦੇ ਵਿੱਚ ਆਪਾਂ ਇੱਥੋਂ ਤੁਰਨ ਲੱਗੇ ਹਾਂ ਗੁਰਦੁਆਰਾ ਹਜ਼ੂਰ ਸਾਹਿਬ ਵੱਲ ਨੂੰ। ਹੁਣ ਚੱਲ ਕੇ ਆਪਾਂ ਅੱਗੇ ਦੇਖਦੇ ਹਾਂ ਕਿੱਥੇ ਤੱਕਰ ਜਾਇਆ ਜਾਂਦਾ ਹੈ, ਉੱਥੇ ਤੱਕਰ ਚੱਲਦੇ ਹਾਂ ਤੇ ਰਸਤੇ 'ਚ ਆਉਂਦੇ ਹੋਏ ਇਹ ਕਿਹੜੇ ਕਿਹੜੀਆਂ ਜਗ੍ਹਾਵਾਂ ਜਾਂ ਗੁਰੂ ਘਰ ਆਉਣਗੇ, ਉਹਨਾਂ ਦੇ ਦਰਸ਼ਨ ਕਰਨ ਤੇ ਕਰਵਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਆਓ ਆਪਾਂ ਚੱਲ ਕੇ ਹੁਣ ਅੱਗੇ ਚੱਲੀਏ ਜੀ।